ਗੁਰਮਤਿ ਇਹ ਕਹਿੰਦੀ ਹੈ ਕਿ ਰੱਬ ਦੇ ਹੁਕਮ ਵਿੱਚ ਜੰਮੇ ਆ, ਰੱਬ ਦੇ ਹੁਕਮ ਦੇ ਵਿੱਚ ਸਾਨੂੰ ਰੋਜੀ ਰੋਟੀ ਮਿਲ ਰਹੀ ਹੈ, ਉਹੀ ਭਾਅ ਪਾਲ ਰਿਹਾ, ਉਹਦੇ ਹੁਕਮ ਵਿੱਚ ਹੀ ਅਸੀਂ ਚਲੇ ਜਾਣਾ। ਜੰਮਣ ਮਰਨਾ ਹੁਕਮ ਹੈ, ਭਾਣੇ ਆਵੈ ਜਾਏ। ਉਹਦੇ ਹੁਕਮ ਵਿੱਚ ਹੀ ਜੰਮੇ ਆ, ਉਹਦੇ ਹੁਕਮ ਵਿੱਚ ਹੀ ਅਸੀਂ ਮਰ ਜਾਣਾ, ਉਹਦੇ ਹੁਕਮ ਵਿੱਚ ਹੀ ਆਏ ਹਾਂ, ਉਹਦੇ ਹੁਕਮ ਵਿੱਚ ਹੀ ਅਸੀਂ ਚਲੇ ਜਾਣਾ। ਜ਼ੋਰ ਨਾ ਜੀਵਨ ਮਰਨ ਨਾ ਜੋਰ, ਕਿਸੇ ਦਾ ਜ਼ੋਰ ਨਹੀਂ ਜੰਮਣ ਮਰਨ 'ਚ। ਉਹੀ ਸਾਨੂੰ ਭੇਜਦਾ ਹੈ, ਉਹੀ ਫਿਰ ਸਾਨੂੰ ਪਾਲਦਾ ਹੈ। ਸਤਿਗੁਰੂ ਨੇ ਪਾਵਨ ਬਾਣੀ 'ਚ ਜ਼ਿਕਰ ਇਹ ਕੀਤਾ ਹੈ, ਕਹਿੰਦੇ ਐ ਬੰਦਿਆ, ਅਜੇ ਤਾਂ ਤੇਰਾ ਜਨਮ ਨਹੀਂ ਸੀ ਹੋਇਆ, ਤੇਰੇ ਜਨਮ ਤੋਂ ਪਹਿਲਾਂ ਨਾ ਉਸ ਵਾਹਿਗੁਰੂ ਨੇ ਤੇਰਾ ਰਿਜ਼ਕ ਸੰਸਾਰ ਵਿੱਚ ਭੇਜ ਦਿੱਤਾ ਸੀ। ਤੂੰ ਜਨਮ ਨਹੀਂ ਸੀ ਅਜੇ ਲਿਆ, ਤੇਰਾ ਜਨਮ ਹੋਣਾ ਸੀ ਨਾ, ਤੇਰੀ ਖੁਰਾਕ ਨਾ ਜਿਹੜੀ ਮਾਂ ਦਾ ਦੁੱਧ, ਉਹ ਪਹਿਲਾਂ ਭੇਜ ਦਿੱਤਾ ਪਰਮਾਤਮਾ। ਹਰ ਇੱਕ ਜੀਵ ਦੇ ਜਨਮ ਤੋਂ ਪਹਿਲਾਂ ਉਹਦੀ ਖੁਰਾਕ ਸੰਸਾਰ ਵਿੱਚ ਪਰਮਾਤਮਾ ਭੇਜਦਾ ਹੈ, ਕਿਉਂਕਿ ਉਹ ਸਾਨੂੰ ਪਾਲਦਾ ਹੈ। ਪਹਿਲੋਂ ਦੇਤਾ ਹੈ ਰਿਜ਼ਕ ਸਬਾਹਾ, ਪਿੱਛੋਂ ਦੇਤਾ ਹੈ ਜੰਤ ਉਪਾਹਾ। ਉਹੀ ਸਾਨੂੰ ਪਾਲਦਾ ਹੈ। ਸਾਡਾ ਰਿਜ਼ਕ ਉਹਨੇ ਸਾਡੇ ਜਨਮ ਤੋਂ ਪਹਿਲਾਂ ਭੇਜਿਆ ਹੋਇਆ, ਤੇ ਜਿੱਦਣ ਉਹਦਾ ਹੁਕਮ ਆਣਾ ਹੈ ਭਾਈ, ਉਹਦੇ ਨਾਲ ਅਸੀਂ ਸੰਸਾਰ ਤੋਂ ਚਲੇ ਵੀ ਜਾਣਾ ਹੈ, ਰਹਿਣਾ ਕਿਸੇ ਨੇ ਨਹੀਂ ਹੈ। ਇਸ ਕਰਕੇ ਉਹੀ ਸਾਨੂੰ ਪਾਲਦਾ ਹੈ, ਉਹੀ ਰਿਜ਼ਕ ਦਿੰਦਾ ਹੈ, ਉਹਦੇ ਹੁਕਮ ਦੇ ਵਿੱਚ ਹੀ ਜੀਵ ਚਲੇ ਜਾਂਦੇ ਨੇ। ਜਦੋਂ ਉਹਦਾ ਹੁਕਮ ਹੁੰਦਾ ਹੈ ਨਾ, ਤੇ ਇਹ ਜੀਵ ਰਹਿੰਦਾ ਨਹੀਂ। ਜੀਵ ਨੂੰ ਜਾਣਾ ਹੀ ਪੈਂਦਾ ਹੈ ਸੰਸਾਰ ਦੇ ਵਿੱਚ, ਕੋਈ ਵੀ ਹੈ, ਉਹਦੇ ਹੁਕਮ ਵਿੱਚ ਹੀ ਹੁੰਦਾ ਹੈ ਸਭ ਕੁਝ, ਜੰਮਣਾ ਵੀ, ਰਿਜ਼ਕ ਵੀ ਤੇ ਮਰਨਾ ਵੀ। ਇਸ ਕਰਕੇ ਖਿਆਲ ਬੜਾ ਗਲਤ ਹੈ ਕਿ ਕਿਸੇ ਨੇ ਸਾਨੂੰ ਜਨਮ ਦਿੱਤਾ, ਕੋਈ ਸਾਨੂੰ ਪਾਲਦਾ ਹੈ ਤੇ ਕੋਈ ਸਾਡਾ ਅੰਤ ਕਰਦਾ। ਗੁਰਮਤਿ ਨਹੀਂ ਮੰਨਦੀ ਇਹਨੂੰ। ਪਰਮਾਤਮਾ ਨੇ ਸਾਨੂੰ ਜਨਮ ਦਿੱਤਾ ਹੈ, ਭਾਵ ਉਹਦੇ ਹੁਕਮ ਤੇ ਜੰਮੇ ਹਾਂ। ਪਰਮਾਤਮਾ ਹੀ ਸਾਨੂੰ ਪਾਲਦਾ ਹੈ, ਪਰਮਾਤਮਾ ਦੇ ਹੁਕਮ ਵਿੱਚ ਹੀ ਅਸੀਂ ਸੰਸਾਰ ਤੋਂ ਚਲੇ ਜਾਣਾ।